ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਮੈਰੀਲੈਂਡ ਸਟੇਟ ਦੀ 90ਵੀਂ ਆਜ਼ਾਦੀ ਪ੍ਰੇਡ ਡੰਡਾਕ ਵਿੱਚ ਹੋਲਾਬਰਟ ਸਟਰੀਟ ਤੇ ਕੱਢੀ ਗਈ, ਜਿਸ ਵਿੱਚ 120 ਫਲੋਟਾਂ ਤੇ 100 ਤੋਂ ਉੱਪਰ ਜਥੇਬੰਦੀਆਂ ਵੱਲੋਂ ਹਿੱਸਾ ਲਿਆ ਗਿਆ। ਸੈਨੇਟਰ ਤੇ ਕਾਂਗਰਸਮੈਨ ਜੋ ਨਵੰਬਰ ਵਿੱਚ ਚੋਣਾਂ ਲੜ ਰਹੇ ਹਨ, ਉਹਨਾਂ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਬੱਸਾਂ ਤੇ ਹੋਰ ਵਾਹਨਾਂ ਰਾਹੀਂ ਕਰਦਿਆਂ ਇਸ ਪਰੇਡ ਦੇ ਵਿੱਚ ਹਿੱਸਾ ਲਿਆ ਗਿਆ। ਸਿੱਖਸ ਆਫ USA ਤੇ ਸਿੱਖਸ ਆਫ DMV ਦੇ ਅਹੁਦੇਦਾਰਾਂ ਨੇ ਆਪਣੇ ਆਪਣੇ ਕੰਟੀਜੈਂਟ ਰਾਹੀਂ ਸ਼ਮੂਲੀਅਤ ਕੀਤੀ ਹੈ। ਮਾਰਸ਼ਲ ਆਰਟ ਦੀ ਸਿੱਖ ਟੀਮ ਨੇ ਪੂਰੇ ਰਾਹ ਤੇ ਗੱਤਕੇ ਦੇ ਜੌਹਰ ਦਿਖਾਏ, ਜੋ ਸਿੱਖੀ ਪਹਿਚਾਨ ਦੀ ਖਿੱਚ ਦਾ ਕਾਰਨ ਬਣੇ ਰਹੇ। ਬੱਚੇ ਤੇ ਬੱਚੀਆਂ ਵੱਲੋਂ ਗੱਤਕੇ ਰਾਹੀਂ ਵੱਖੋ ਵੱਖਰੇ ਪ੍ਰਦਰਸ਼ਨ ਕੀਤੇ ਗਏ, ਜੋ ਅਮਰੀਕਨਾਂ ਲਈ ਅਚੰਭਾ ਸੀ, ਪਰ ਉਹਨਾਂ ਵੱਲੋਂ ਖੂਬ ਆਨੰਦ ਮਾਣਿਆ ਗਿਆ। ਸਿੱਖ ਫਲੋਟ, ਜਿਸ ਤੇ ਸਿੱਖੀ ਪਹਿਚਾਨ ਤੇ ਧਾਰਮਿਕ ਰਹੁ-ਰੀਤਾਂ ਦਾ ਪ੍ਰਦਰਸ਼ਨ, golden temple, Kesgarh Sahib, martial art ਤੇ ਸਟੈਚੂ ਆਫ ਲਿਬਰਟੀ ਦੀਆਂ ਤਸਵੀਰਾਂ ਨਾਲ ਲੈਸ ਵੱਖਰੀ ਛਾਪ ਛੱਡ ਗਿਆ। ਹਰੇਕ ਅਮਰੀਕਨ ਵੱਲੋਂ ਸਿੱਖ ਧਰਮ ਦੇ ਜਾਣਨ ਬਾਰੇ ਉਤਸੁਕਤਾ ਦਿਖਾਈ ਗਈ। ਹੈਪੀ 4th ਜੁਲਾਈ ਤੇ USA ਸਲੋਗਨਾਂ ਨਾਲ ਹਰ ਸਿੱਖ ਨੇ ਅਮਰੀਕਨਾਂ ਨਾਲ ਸਾਂਝ ਪਾਈ ਹੈ, ਜੋ ਕਾਬਿਲੇ ਤਾਰੀਫ ਸੀ। ਇਸ ਮੌਕੇ ਪਰੇਡ ਦੀ ਅਗਵਾਈ ਸਿੱਖਸ ਆਫ DMV ਤੋਂ ਅਮਰਜੀਤ ਸਿੰਘ ਸੰਧੂ ਪ੍ਰਧਾਨ, ਹਰਬੰਸ ਸਿੰਘ ਖਾਲਸਾ ਚੇਅਰਮੈਨ, ਦਲਜੀਤ ਸਿੰਘ ਬੱਬੀ ਪ੍ਰਧਾਨ ਸਿੱਖਸ ਆਫ USA, KK Sidhu, Jinderpal Singh Brar, Ranjit Singh Chahal, Jassa Singh ਤੇ ਪਰਮਜੀਤ ਸਿੰਘ, ਮਨਿੰਦਰ ਸਿੰਘ ਖਾਲਸਾ ਵੱਲੋਂ ਕੀਤੀ ਗਈ। ਬੀਬੀਆਂ, ਬੱਚਿਆਂ ਤੇ ਬਜ਼ੁਰਗਾਂ ਨੇ ਅਮਰੀਕਨ ਝੰਡੀਆਂ ਰਾਹੀਂ ਵੇਖਣ ਵਾਲਿਆਂ ਦਾ ਸਵਾਗਤ ਕੀਤਾ। ਸਟੇਜ ਤੋਂ ਸਿੱਖਾਂ ਦੀਆਂ ਪ੍ਰਾਪਤੀਆਂ ਬਾਰੇ ਖੂਬ ਜ਼ਿਕਰ ਕੀਤਾ ਗਿਆ। ਇਹਨਾਂ ਦੀ ਸੇਵਾ, ਆਰਥਿਕਤਾ ਵਿੱਚ ਯੋਗਦਾਨ ਤੇ ਫੌਜ, ਪੁਲਿਸ ਤੇ ਵਪਾਰਕ ਸਾਂਝ ਬਾਰੇ ਵੀ ਜ਼ਿਕਰ ਕੀਤਾ ਗਿਆ। ਸਮੁੱਚੀ ਪਰੇਡ ਸਿੱਖੀ ਪਹਿਚਾਣ ਤੇ ਪ੍ਰਾਪਤੀਆਂ ਦੀ ਵੱਖਰੀ ਛਾਪ ਛੱਡ ਗਈ। ਡਾਕਟਰ ਸੁਰਿੰਦਰ ਸਿੰਘ ਗਿੱਲ, ਪਰਮਜੀਤ ਸਿੰਘ ਤੋਂ ਇਲਾਵਾ Sabrang TV ਦੇ CEO Sardar Harjeet Singh Hundal ਦਾ ਇਸ ਮੌਕੇ ਖਾਸ ਧੰਨਵਾਦ ਵੀ ਕੀਤਾ ਗਿਆ। ਗੱਤਕੇ ਵਿੱਚ ਹਿੱਸਾ ਲੈਣ ਵਾਲੇ ਤੇ ਸਿੰਘ ਸਿੰਘਣੀਆਂ ਦਾ ਵੀ ਧੰਨਵਾਦ ਕੀਤਾ ਗਿਆ। ਦੱਸ ਦਈਏ ਕਿ ਇਸ ਪਰੇਡ ਵਿੱਚ ਸਿੱਖ ਕਮਿਊਨਿਟੀ ਦਾ ਬੋਲਬਾਲਾ ਰਿਹਾ।
ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਨੌਜਵਾਨ ਪੀੜ੍ਹੀ, ਨੌਜਵਾਨ। ਆਓ ਗੱਲ ਕਰਦੇ ਹਾਂ। ਹਾਂਜੀ, ਅੱਜ 4th ਜੁਲਾਈ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ, ਬਹੁਤ ਬਹੁਤ ਸਾਰਿਆਂ ਨੂੰ ਵਧਾਈ ਜੀ ਸਿੱਖਾਂ ਵੱਲੋਂ।
ਇਸ ਕੰਟਰੀ 'ਚ ਆ ਕੇ ਤੁਸੀਂ ਕਿੱਦਾਂ ਦਾ ਅਨੁਭਵ ਕਰਦੇ ਆ, ਕਿਵੇਂ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਸੇਫ ਕੰਟਰੀ ਆ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਓਕੇ, ਹੈਪੀ 4th ਜੁਲਾਈ। ਨੱਤ ਸਾਹਿਬ ਜਾ ਰਹੇ ਨੇ। ਆਪਾਂ ਦੇਖ ਰਹੇ ਹਾਂ ਇਹਨਾਂ ਦੀ ਡਿਫੈਂਸ ਦੇ ਜਿਹੜੇ ਪੁਰਾਣੇ ਰਿਟਾਇਰਡ ਨੇ, ਉਹ ਵੀ ਇਸ ਕੰਟਰੀ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ, ਇਸ ਦਿਨ ਨੂੰ ਅੱਛੇ ਤਰੀਕੇ ਨਾਲ ਮਨਾਉਂਦੇ ਨੇ। Happy 4th July.
ਇਹ ਪਰੇਡ ਜਿਹੜੀ ਆ ਮੈਰੀਲੈਂਡ, ਬਾਲਟੀਮੋਰ, ਡੰਡਾਕ ਤੇ ਕੱਢੀ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ ਔਰ ਸਿੱਖਾਂ ਵੱਲੋਂ ਇਹ ਪਰੇਡ ਦੇ ਵਿੱਚ ਹਿੱਸਾ ਲਿਆ ਜਾ ਰਿਹਾ। ਤੀਜੀ ਪਰੇਡ ਦੇ ਵਿੱਚ ਜਿਹੜਾ ਸਿੱਖਾਂ ਨੇ ਹਿੱਸਾ ਲਿਆ, ਪਹਿਲਾਂ ਦੋ ਪਰੇਡਾਂ ਦੇ ਵਿੱਚ ਵੀ ਸਿੱਖਾਂ ਨੇ ਹਿੱਸਾ ਲਿਆ ਸੀ ਔਰ ਤੁਸੀਂ ਇਹਨੂੰ ਦੇਖ ਸਕਦੇ ਹੋ ਅੱਜ ਲਾਈਵ ਮੇਰੀ ਫੇਸਬੁੱਕ ਤੇ, ਹਰਜੀਤ ਸਿੰਘ ਹੁੰਦਲ ਦੀ ਫੇਸਬੁੱਕ ਤੇ। ਤੁਸੀਂ ਦੇਖ ਰਹੇ ਹੋ ਟਰੱਕ ਦੇ ਅੱਗੇ ਜੌਨ ਹਾਪਕਿਨ ਲਿਖਿਆ ਹੋਇਆ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਇਸ ਦਿਨ ਨੂੰ ਮਨਾ ਰਹੇ ਨੇ। ਔਰ ਜਿਸ ਕੰਟਰੀ ਵਿੱਚ ਰਹੀਏ, ਉਸ ਕੰਟਰੀ ਦੇ ਕਾਇਦੇ ਕਾਨੂੰਨਾਂ ਨੂੰ ਅਸੀਂ ਫਾਲੋ ਕਰਦੇ ਵੀ ਆ, ਪਰ ਕਈ ਵਾਰ ਵਾਇਲੇਸ਼ਨ ਹੋ ਜਾਂਦੀ ਆ, ਉਹਦੇ ਨਾਲ ਇੱਕ ਨਹੀਂ ਕਮਿਊਨਿਟੀ ਜਿਹੜੀ ਆ ਉਹ ਬਦਨਾਮ ਹੁੰਦੀ ਆ। ਆਓ ਜਿਸ ਕੰਟਰੀ 'ਚ ਵੀ ਆਪਾਂ ਰਹੀਏ, ਉਸ ਕੰਟਰੀ ਦੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਉਹਨਾਂ ਨੂੰ ਫਾਲੋ ਕਰੀਏ। ਔਰ ਜਿਵੇਂ ਅੱਜ ਸਿੱਖਸ ਆਫ DMV ਨੇ ਤੇ ਸਿੱਖਸ ਆਫ USA ਨੇ ਸਾਂਝੇ ਤੌਰ ਤੇ ਇਸ ਵਿੱਚ ਪਰੇਡ ਵਿੱਚ ਹਿੱਸਾ ਲੈ ਕੇ ਔਰ ਅਮਰੀਕਨ ਲੋਕਾਂ ਨੂੰ ਦੱਸਿਆ ਕਿ ਅਸੀਂ ਜੇ ਇੱਥੇ ਰਹਿੰਦੇ ਆ, ਅਸੀਂ ਇਸੇ ਕੰਟਰੀ ਦੇ ਬਾਸ਼ਿੰਦੇ ਆ ਔਰ ਅਸੀਂ ਵੀ ਆਪਣਾ ਪੂਰਾ ਜਿਹੜਾ ਯੋਗਦਾਨ ਆ ਇਸ ਕੰਟਰੀ ਵਾਸਤੇ ਪਾਉਂਦੇ ਆ।
Bayview Bayview Hospital.
Hi, how are you?
There's the head nurse right there. Where did she go? There she is. There she is.
Johns Hopkins Bayview, 250 years! John Hopkins, we number one.
ਇਹ ਸਟਾਫ ਹੈ ਜੌਨ ਹਾਪਕਿਨ ਹਸਪੀਟਲ, ਜਿਹੜਾ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਜਿਹੜਾ ਵਾ ਹਰ ਵੇਲੇ ਮੋਹਰੇ ਰਹਿੰਦਾ। ਔਰ ਤੁਸੀਂ ਦੇਖ ਸਕਦੇ ਹੋ ਕਾਫੀ ਲੰਬਾ ਜਿਹੜਾ ਇਹ ਕਾਫਲਾ ਅੱਜ ਇਸ ਪਰੇਡ ਦਾ। ਔਰ ਅਸੀਂ ਆਪਣੇ ਆਪ ਨੂੰ, Sabrang TV ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਲਾਈਵ ਵੀ ਕਰ ਰਹੇ ਹਾਂ ਔਰ ਕੱਲ ਦੀ ਨਿਊਜ਼ ਦੇ ਵਿੱਚ ਵੀ ਇਹ ਆਏਗੀ। ਔਰ ਤੁਸੀਂ ਇਹ ਵੇਖ ਰਹੇ ਹੋ ਬਹੁਤ ਹੀ ਖੂਬਸੂਰਤ ਬੈਂਡ ਹੈ, ਹਾਈ ਸਕੂਲ ਦਾ ਬੈਂਡ ਜਿਹੜਾ ਆ ਉਹ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਹਰਜੀਤ ਹੁੰਦਲ, Sabrang TV ਤੇ ਤੁਹਾਡਾ ਸਵਾਗਤ ਹੈ। ਅੱਜ ਅਮਰੀਕਾ ਦਾ ਇਤਿਹਾਸਕ ਦਿਨ ਆ। ਅੱਜ ਦੇ ਦਿਨ ਤੇ ਅਮਰੀਕਾ ਨੂੰ ਆਜ਼ਾਦੀ ਮਿਲੀ ਸੀ, 4th ਜੁਲਾਈ, ਜਿਹਨੂੰ ਕਿ ਅਮਰੀਕਨ ਲੋਕ ਨਹੀਂ, ਜਿੰਨੇ ਵੀ ਲੋਕ, ਜਿਹੜੇ ਧਰਮਾਂ ਦੇ ਵੀ ਲੋਕ ਇਸ ਕੰਟਰੀ 'ਚ ਵਸਦੇ ਨੇ, ਉਹ ਵੀ ਬੜੇ ਉਤਸ਼ਾਹ ਦੇ ਨਾਲ ਇਸ ਦਿਨ ਨੂੰ ਮਨਾਉਂਦੇ ਨੇ। ਅੱਜ ਸਾਡੇ ਨਾਲ Sikhs of DMV, Sikhs of USA ਔਰ ਸਿੱਖ ਜਥੇਬੰਦੀਆਂ ਉਹ ਵੀ ਇਸ ਦਿਨ ਨੂੰ ਮਨਾਉਣ ਵਾਸਤੇ ਪਹੁੰਚੀਆਂ ਹੋਈਆਂ ਨੇ। ਵੰਨ ਸੁਵੰਨੇ ਫਲੋਟ ਔਰ ਹਰ ਧਰਮ ਨੇ ਆਪਣਾ ਪਹਿਰਾਵਾ ਇੱਥੇ ਦੱਸਣਾ, ਜਿਵੇਂ ਕਿ ਸਿੱਖਾਂ ਨੇ ਦੇਖੋ, ਸਿੰਘ ਨੇ, ਸਿੰਘਾਂ ਨੇ ਆਪਣੇ ਪਹਿਰਾਵੇ ਚ ਆਏ ਨੇ। ਸਾਡਾ ਫਲੋਟ ਆ ਸ਼੍ਰੀ ਹਰਮੰਦਰ ਸਾਹਿਬ ਤੇ ਹੋਰ ਵੀ ਦੋ ਤਿੰਨ ਫਲੋਟ ਜਿਹੜੇ ਆਉਣ ਵਾਲੇ ਨੇ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਆ, ਸਾਡੇ ਨਾਲ ਨੇ ਸਿੱਖਸ ਆਫ ਡੀਐਮਵੀ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਸੰਧੂ, ਸਾਊਥ ਏਸ਼ੀਆ ਕਮਿਸ਼ਨ ਦੇ ਕਮਿਸ਼ਨਰ ਔਰ ਬਹੁਤ ਹੀ ਪਿਆਰੀ ਸ਼ਖਸੀਅਤ ਨੇ, ਉੱਚਾ ਲੰਮਾ ਗੱਭਰੂ। ਜਦੋਂ ਇਹਨਾਂ ਲੋਕਾਂ ਦੇ ਵਿੱਚ ਲੱਗਦਾ ਤੇ ਲੱਖਾਂ ਚ ਪੱਗ ਜਿਹੜੀ ਆ ਪਛਾਣੀ ਜਾਂਦੀ ਆ। ਪੱਗ ਨਹੀਂ ਨਿਰੀ ਪੱਗ, ਇਹ ਤਾਂ ਕੌਮ ਦੀ ਨਿਸ਼ਾਨੀ, ਸਾਨੂੰ ਦਿੱਤੀ ਬਾਜਾਂ ਵਾਲੇ ਲੱਖ ਕਰ ਕੁਰਬਾਨੀ। ਅੱਜ ਪੱਗਾਂ ਵੀ ਜਿਹੜੀਆਂ ਨੇ ਅਸੀਂ ਦੱਸਣੀਆਂ ਨੇ, ਆਪਣੇ ਚਿਹਰੇ ਮੋਹਰੇ ਵੀ ਦੱਸਣੇ ਅਸੀਂ ਸਿੱਖ ਕੌਣ ਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ 4th of ਜੁਲਾਈ ਨੂੰ ਅਮਰੀਕਾ ਦਾ ਇੰਡੀਪੈਂਡੈਂਟ ਡੇ ਮਨਾਉਣ ਵਾਸਤੇ ਸਿੱਖਸ ਆਫ ਡੀਐਮਵੀ ਦੇ ਵੱਲੋਂ ਪਹੁੰਚੇ ਹਾਂ। ਸਾਡੇ ਸਾਰੀ ਸੰਗਤ, ਸਾਡੇ ਸਾਰਿਆਂ ਵੱਲੋਂ ਅਮਰੀਕਾ ਦੀ ਇਸ 4th of July independent ਡੇ ਵਾਸਤੇ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡਾ ਅਮਰੀਕਾ ਇੱਕ ਸਾਡਾ ਹੁਣ ਕੰਟਰੀ ਹੈ, ਸਾਡਾ ਇਸ ਦੇਸ਼ ਹੈ। ਅਸੀਂ ਇਹਦੇ ਹਰ ਫੰਕਸ਼ਨ ਦੇ ਵਿੱਚ, ਹਰ ਉਤਸ਼ਾਹ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਤੇ ਅੱਜ ਅਸੀਂ ਇਸ ਕਮਿਊਨਿਟੀ ਨੂੰ ਦਿਖਾਵਾਂਗੇ ਕਿ ਸਾਡਾ ਕੀ ਯੋਗਦਾਨ ਹੈ ਇਸ ਕਮਿਊਨਿਟੀ ਦੇ ਵਿੱਚ, ਸਾਡੇ ਕੀ ਆਇਡੈਂਟੀਟੀ ਹੈ। ਉਸ ਨੂੰ ਦਿਖਾਉਣ ਵਾਸਤੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਸਾਡੇ ਗੱਤਕਾ, ਸਾਡੀ ਜੋ ਮਾਰਸ਼ਲ ਆਰਟ ਹੈ, ਉਸ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਕਾਫੀ ਦਿਨਾਂ ਤੋਂ ਇਹ ਤਿਆਰੀਆਂ ਜਿਹੜੀਆਂ ਆਰੰਭ ਕੀਤੀਆਂ ਸੀ, ਫਾਈਨਲੀ ਅੱਜ ਉਹ ਤਿਆਰੀਆਂ ਜਿਹੜੀਆਂ ਰੰਗ ਲਿਆਈਆਂ ਨੇ। ਡਾਕਟਰ ਸਾਹਿਬ, doctor Surinder Singh Gill, piece of ambassador USA, ਹੋਰ ਵੀ ਕਈ ਸੰਸਥਾਵਾਂ ਨਾਲ ਇਹ ਜੁੜੇ ਹੋਏ ਨੇ। ਅੱਜ ਤੁਹਾਡੀਆਂ ਜਿਹੜੀਆਂ ਆ ਫਲੋਟ ਦੀਆਂ ਤਿਆਰੀਆਂ ਸੀ ਆ ਮੁਕੰਮਲ ਹੋਈਆਂ ਨੇ ਔਰ ਅੱਜ ਦੇ ਦਿਨ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਤਿਹਾਸਕ ਦਿਨ ਹੈ, ਜਿਸ ਦਿਨ ਸਿੱਖਸ ਆਫ USA ਤੇ ਸਿੱਖਸ ਆਫ ਡੀਐਮਵੀ ਨੇ ਸਾਂਝੇ ਤੌਰ ਤੇ ਜਿਹੜਾ ਹੈ ਇਹ ਪਰੇਡ ਕੱਢੀ ਹੈ ਔਰ ਇਹ ਪਰੇਡ ਜਿਹੜੀ ਹੈ, ਸਾਡੀ ਪਹਿਚਾਣ ਜਿਹੜੀ ਹੈ, ਸਿੱਖੀ ਪਹਿਚਾਣ, ਉਹਨੂੰ ਉਭਾਰਨ ਵਾਸਤੇ ਤੇ ਅਮਰੀਕਾ ਨੂੰ ਦੱਸਣ ਵਾਸਤੇ ਵੀ ਸਿੱਖ ਇੱਕ ਵੱਖਰੀ ਕੌਮ ਹੈ ਔਰ ਸਿੱਖਾਂ ਦੇ ਜਿਹੜੇ ਜਜ਼ਬਾਤ ਹੈ ਉਹ ਇਸ ਕੌਮ ਨਾਲ ਜੁੜੇ ਹੋਏ ਹਨ। ਔਰ ਅੱਜ ਮਾਰਸ਼ਲ ਆਰਟ ਜਿਹੜਾ ਹੈ ਉਹ ਦਿਖਾਇਆ ਜਾਏਗਾ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਡਿਫੈਂਸਿਵ ਹੋਣ ਵਾਸਤੇ ਪ੍ਰਚਲਿਤ ਕੀਤਾ ਸੀ। ਉਸ ਆਰਟ ਨੂੰ ਜਿਹੜਾ ਹੈ ਅਸੀਂ ਅਮਰੀਕਨ ਦੇ ਸਾਹਮਣੇ ਰੱਖਾਂਗੇ। ਔਰ ਸਾਡੇ ਨਾਲ ਹੀ ਹੈ ਸਿੱਖਸ ਆਫ ਅਮਰੀਕਾ USA ਦੇ ਪ੍ਰਧਾਨ ਦਲਜੀਤ ਸਿੰਘ ਬੱਬੀ। ਉਹਨਾਂ ਨੂੰ ਕਹਿੰਦੇ ਦੋ ਸ਼ਬਦ ਕਹਿਣ। ਬੱਬੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਅੱਜ 4th of ਜੁਲਾਈ ਹੈ ਤੇ ਸਾਰੇ ਭਰਾ ਇਕੱਠੇ ਹੋ ਕੇ ਮਨਾ ਰਹੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਰਪ੍ਰੀਤ ਸਿੰਘ ਜੀ ਗਿੱਲ, ਕੋਈ ਵੀ ਕਾਜ਼, ਕਲਚਰ ਪ੍ਰੋਗਰਾਮ ਹੋਏ ਜਾਂ ਧਾਰਮਿਕ ਪ੍ਰੋਗਰਾਮ ਹੋਏ, ਤੁਸੀਂ ਆਪਣੀਆਂ ਕਵਿਤਾ ਰਾਹੀਂ, ਆਪਣੇ ਲਿਖੇ ਗੀਤਾਂ ਰਾਹੀਂ ਵੀ ਤੁਸੀਂ ਨਿਹਾਲ ਕਰਦੇ ਹੋ। ਅੱਜ 4th ਜੁਲਾਈ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਦੇਸ਼ 'ਚ ਰਹੀਏ, ਉਹ ਦੇਸ਼ ਨਹੀਂ ਭੰਡੀਦਾ।
ਕੀ ਬਾਤ ਹੈ!
ਇਸ ਤੋਂ ਵੀ ਅੱਗੇ ਚੱਲ ਕੇ ਕਿ ਉਹ ਜਿਹੜੇ ਦੇਸ਼ 'ਚ ਰਹੀਏ, ਉਹ ਦੇਸ਼ ਤੇ ਮਾਣ ਕਰੀਏ, ਜਿਸ ਦੇਸ਼ ਨੇ ਸਾਨੂੰ ਇੰਨਾ ਸਾਡੇ ਰੁਜ਼ਗਾਰ ਦਿੱਤਾ, ਇੰਨੇ ਚੜ੍ਹਦੀ ਕਲਾ 'ਚ ਸਾਡੀ ਕੌਮ ਗਈ ਹੈ। ਤੇ ਅੱਜ ਅਸੀਂ ਉਹਦੀ ਆਜ਼ਾਦੀ ਦਿਵਸ ਜਿਹੜਾ ਉਹਨੂੰ ਮਨਾਉਣ ਵਾਸਤੇ ਆਪਣੀਆਂ ਦਸਤਾਰਾਂ ਸਜਾ ਕੇ
ਛੋਟੇ ਛੋਟੇ ਬੇਟਾ, ਇੱਥੇ ਆ ਜਾਓ, ਆਜੋ, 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 ਆਜੋ। ਨਹੀਂ, ਤੁਸੀਂ ਆਓ।
ਤੇ ਆਪਣੇ ਪਹਿਰਾਵੇ 'ਚ ਇੱਥੇ ਆ ਕੇ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਤੇ ਆਪਣੀ ਸਿੱਖ ਕੌਮ ਦਾ ਜਿਹੜਾ ਇੱਕ ਰੈਪਰੈਜ਼ੈਂਟੇਸ਼ਨ ਸਾਡੀ ਦੇ ਰਹੇ ਹਾਂ।
Thank you.
Waheguru ji ਕਾ ਖਾਲਸਾ।
ਜਿਵੇਂ ਤੁਸੀਂ ਦੇਖ ਰਹੇ ਹੋ, ਇੱਧਰ ਬੀਬੀਆਂ ਭੈਣਾਂ ਵੀ ਨੇ ਔਰ ਨਵੀਂ ਵਿਆਹੀ ਚੂੜੇ ਵਾਲੀ ਸਾਡੀ ਛੋਟੀ ਬੇਟੀ, ਇਹ ਵੀ ਅੱਜ ਦੇਖੋ ਕਿੰਨੀ ਖੁਸ਼ੀ ਦੀ ਗੱਲ ਆ, ਇਹ ਵੀ ਆਈ ਆ। ਬੇਟਾ, ਸਭ ਤੋਂ ਪਹਿਲਾਂ ਤਾਂ Sab Rang TV ਤੈਨੂੰ ਬਹੁਤ ਬਹੁਤ ਸ਼ਾਦੀ ਦੀਆਂ, ਵਿਆਹ ਦੀਆਂ ਮੁਬਾਰਕਾਂ ਦਿੰਦੇ ਆ ਤੇ ਮੁਬਾਰਕਬਾਦ ਤੁਸੀਂ ਵੀ ਦੇ ਦਿਓ ਸਾਰਿਆਂ ਨੂੰ ਅੱਜ ਦੇ ਦਿਨ ਤੇ।
4th ਜੁਲਾਈ ਦੀਆਂ ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
Thank you ਜੀ। ਔਰ ਹੋਰ ਵੀ ਤੁਹਾਨੂੰ ਦੁਬਾਰਾ ਫੇਰ ਆਪਣੇ ਚੈਨਲ ਨਾਲ ਜੋੜਾਂਗੇ, ਦੇਖਦੇ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਡੰਡਾਕ, ਬਾਲਟੀਮੋਰ, ਮੈਰੀਲੈਂਡ, USA ਤੋਂ ਬੋਲ ਰਹੇ ਹਾਂ, ਕੇ ਕੇ ਸਿੱਧੂ। ਇੱਥੇ ਸਿੱਖਸ ਆਫ USA ਤੇ ਸਿੱਖਸ ਆਫ DMV ਰਲ ਕੇ ਇੱਥੇ 4th ਜੁਲਾਈ ਦੀ ਪਰੇਡ ਕੱਢ ਰਹੇ, ਇੰਡੀਪੈਂਡੈਂਸ ਪਰੇਡ। ਇਹ ਸਾਡਾ ਤੀਜਾ ਸਾਲ ਆ ਤੇ ਇਸ ਪਰੇਡ ਦੇ ਵਿੱਚ ਆਪਣਾ ਸਾਰੇ ਸਿੱਖ ਆਪਣੇ ਗੁਰਦੁਆਰਿਆਂ ਤੋਂ ਸੰਗਤ ਆਉਂਦੀ ਆ ਤੇ ਇੱਥੇ ਆਪਾਂ ਸਿਖਾਉਂਦੇ ਆ ਵੀ ਸਿੱਖ ਕੌਣ ਨੇ। ਤੇ ਇਸ ਵਾਰੀ ਅਸੀਂ ਫਲੋਟ ਵੀ ਬਣਾਇਆ, ਜਿਹਤੇ ਗੋਲਡਨ ਟੈਂਪਲ ਦੀ ਵੀ ਪਿਕਚਰ ਆ ਤੇ ਆਪਣੇ ਗੱਤਕੇ ਖੇਡਦਿਆਂ ਦੀ ਪਿਕਚਰ ਆ। ਤੇ ਇੱਥੇ ਆਪਣਾ ਵੈਸੇ ਵੀ ਲਾਈਵ ਗੱਤਕਾ ਵੀ ਹੋਊਗਾ ਤੇ ਆਪਣੇ ਪਿੱਛੇ ਆਪਣੇ ਤੁਸੀਂ ਦੇਖ ਰਹੇ ਹੋ ਕਿ ਆਪਣੇ ਸੰਗਤ ਖੜੀ ਆ, ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ 4th ਜੁਲਾਈ ਦੀ ਪਰੇਡ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।